ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਨਵੀਂ ਸਵੇਰ, ਨਵਾਂ ਦਿਨ। ਅੱਜ ਹਸਪੀਟਲ ਸਾਡਾ ਲਾਸਟ ਦਿਨ, ਆਪਾਂ ਜਾ ਰਹੇ ਅੱਜ ਘਰ। ਅੱਜ ਸਵਦੀਪ ਸਿੰਘ ਜਾਏਗਾ ਆਪਣੇ ਘਰ ਨੂੰ ਤੇ ਉੱਥੇ ਪਾਊ ਲੁੱਡੀਆਂ। ਤੇ ਆਹ ਨੇ ਸਾਡੀਆਂ ਦੋ ਗੁੱਡੀਆਂ ਜਿਹੜੀਆਂ ਸਵਦੀਪ ਦੇ ਨਾਲ ਰਹੀਆਂ ਉਦੋਂ ਦੀਆਂ, ਤੇ ਇੱਕ ਦਿਨੇ ਆਉਂਦੀ ਸੀ ਮਨਪ੍ਰੀਤ, ਸ਼ਾਮਾਂ ਨੂੰ ਜਾਂਦੀ ਸੀ ਵਾਰੀ, ਬੱਚਿਆਂ ਕਰਕੇ ਰਹਿ ਨਹੀਂ ਸਕਦੀ। ਤੇ ਹੋਰ ਵੀ ਬਹੁਤ ਭੈਣ ਭਰਾ ਏ, ਸਾਰਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਮਿਲਣ ਆਏ ਇੰਨੇ ਕਦਮ ਚੱਲ ਕੇ। ਤੇ ਜਿਨ੍ਹਾਂ ਨੇ ਤੁਸੀਂ, ਤੁਹਾਡਾ ਸਭ ਤੋਂ ਵੱਧ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਜਿਨ੍ਹਾਂ ਦੇ ਅਰਦਾਸਾਂ ਦੇ ਸਦਕਾ ਅੱਜ ਸਾਡੀ ਝੋਲੀ ਖੁਸ਼ੀਆਂ ਨਾਲ ਭਰੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆਹ ਵੀਰ ਆ, ਇੱਥੇ ਇਹਦੀ ਕੰਟੀਨ ਆ, ਆਹ ਜਿਹੜੀ ਇਹ ਇੱਥੇ ਚਾਹ ਚੂਹ ਦਾ ਤੇ ਠੰਡੇ ਦਾ, ਪਾਣੀ, ਕੋਲਡ ਡਰਿੰਕ ਜੋ ਮਰਜ਼ੀ ਇੱਥੋਂ ਲੈ ਸਕਦੇ ਤੁਸੀਂ। ਇਹ ਵੀ ਹਸਪੀਟਲ ਦੇ ਵਿੱਚ ਹੀ ਆ ਕੰਟੀਨ। ਤੇ ਜਦੋਂ ਆਉਂਦੇ ਆ ਵੀਰ ਨੂੰ ਮਿਲ ਲਿਆ ਕਰੋ, ਕਿਉਂ ਵੀਰ?
ਹਾਂਜੀ ਹਾਂਜੀ।
ਤੇ ਮੇਰਾ ਨਾਂ ਲਿਆ ਤੇ ਡਿਸਕਾਊਂਟ ਦੇ ਦਿਆ ਕਰੋ ਚਾਹ 'ਚ। ਚਾਹ ਵਿਚਾਰਾ ਚਾਹ ਕਹਿ ਦੋ ਤੇ ਰੂਮ 'ਚ ਹੀ ਪਹੁੰਚਾ ਦਿੰਦਾ ਵਾ। ਤੇ ਜਦੋਂ ਵੀ ਕੋਈ ਆਉਂਦਾ ਇਸ ਵੀਰ ਨੂੰ ਮਿਲੋ ਤੇ ਚਾਹ ਚੂਹ ਤੁਹਾਡੇ ਰੂਮ 'ਚ ਪਹੁੰਚੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਤੇ ਰੋਟੀ ਵਾਲੀ ਕੰਟੀਨ ਤੁਹਾਨੂੰ ਮੈਂ ਪਹਿਲੇ ਵਲੋਗ 'ਚ ਦੱਸਤੀ। ਤੇ ਇਹ ਵੀਰ ਨੂੰ ਵੀ ਮਿਲੋ, ਇਹ ਕਾਰੋਬਾਰ ਆਪਣਾ ਇਹਦਾ ਚਾਹ ਚੂਹ ਦਾ, ਇੱਥੇ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ। ਪਾਣੀ ਪੂਣੀ ਰੱਖਿਆ ਇਹਨੇ ਸਾਰਾ, ਕਿ ਨਹੀਂ?
ਹਾਂਜੀ ਹਾਂਜੀ।
ਜਿਹਨੂੰ ਪਾਣੀ ਦੀ ਲੋੜ ਪਾਣੀ ਪੀਵੇ, ਜਿਹਨੂੰ ਕੋਲਡ ਡਰਿੰਕ ਦੀ ਲੋੜ ਕੋਲਡ ਡਰਿੰਕ, ਚਿਪਸ ਹੀ ਜ਼ਿਆਦਾ ਰੱਖੇ, ਕੁਰਕੁਰੇ ਨਹੀਂ ਹੈ ਨਾ, ਕੁਰਕੁਰੇ ਮਾੜੇ ਹੁੰਦੇ ਆ ਹਨਾ, ਉਹ ਸਹੀ ਹੈ। ਚਲੋ ਕਰਿਓ ਸਪੋਰਟ ਵੀਰ ਨੂੰ। ਲਓ ਸੁਭਦੀਪ ਦਾ ਵੱਡਾ ਭਰਾ ਤੇ ਤਾਊ ਆ ਗਏ
ਆਉਣਾ ਪੈਣਾ, ਆਉਣਾ ਪੈਣਾ।
ਹੈਂ। ਤੇ ਵੱਡਾ ਭਰਾ ਗਿਫਟ ਲਿਆਇਆ ਵੇਖੋ
ਕੀ ਆ ਵਿੱਚ?
ਨਿੱਕੇ ਲਈ
ਇਹ
ਖੋਲ ਕੇ ਦੱਸ ਦੇ।
ਡੋਗੀ ਯਾਰ।
ਗਿਫਟ ਲਿਆਇਆ ਵੀ ਬਾਈ ਇਹਦਾ।
ਬਾਈ ਬਾਈ ਬਾਈ।
ਥੋੜਾ ਹੀ ਖੋਲੀ ਤੇ ਏਦਾਂ ਹੀ ਬੈਗ ਰਹੂਗਾ ਫਿਰ।
ਤੇ ਰਹਿ ਦੇਣਾ ਅਜੇ ਕਿਹੜਾ ਉਹਨੇ ਖੇਡਣਾ।
ਹਾਂ ਯਾਰ
ਉਦਾਂ ਬੰਦ ਕਰਦੀ ਨਾ ਫਿਰ ਖੋਲ ਕੇ।
ਹਾਂ, ਟੇਪਾਂ ਹੀ ਲੱਗੀਆਂ ਵਾ।
ਉਹਨੇ ਮੁੜ ਕੇ ਮਗਰ ਮਗਰ ਫਿਰਿਆ ਕਰਨਾ, ਮੈਨੂੰ ਆਹ ਲਿਆ ਕੇ ਦਿਓ ਤੇ ਮੈਨੂੰ ਉਹ ਲਿਆ ਕੇ ਦਿਓ।
ਯੋ ਬਾਈ ਬਾਬੂ।
ਲੈ।
ਆ ਲਿਆਇਆ ਗਿਫਟ ਉਹਦਾ ਬਾਈ, ਕੁੱਤਾ ਜਿਹਾ।
ਉਹ ਬੁੜਕਦਾ ਬੜਾ ਏ।
ਵਾਹ।
ਹਾਂ।
ਪਾਪਾ ਦੁਕਾਨ ਤੇ ਸੁੱਟਣ ਲੱਗੇ।
ਓਏ ਤੇਰੀ ਛਾਲਾਂ ਮਾਰਦਾ ਓਏ ਤੇ।
ਹਾਏ।
ਇਹ ਆਹ
ਕਿੱਡਾ ਸੋਹਣਾ ਈ।
ਤਿਲਕ ਜਾਂਦਾ, ਕੋਈ ਖਲੋਤਾ ਨਹੀਂ ਜਾਂਦਾ ਛਾਲ ਮਾਰ ਕੇ।
ਖਲੋਤਾ ਨਹੀਂ ਜਾਂਦਾ, ਨਿੱਕਾ ਨਾ ਜੇ ਵੱਡਾ ਹੋ ਜਾਊਗਾ ਵੀ। ਉਹਦੇ ਜਿੱਦਾਂ
ਇਹ ਵੀ ਜੇ ਸੁੱਭ ਦੇ ਨਾਲ ਨਾਲ ਵੱਡਾ ਹੋਊਗਾ ਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਸੱਚੀ ਮੁੱਚੀ ਦਾ ਕੁੱਤਾ ਫੜਿਆ।
ਨਹੀਂ ਨਹੀਂ, ਗਿਫਟ ਲਿਆਇਆ ਭਰਾ।
ਮੈਂ ਲੱਗੀ ਆਖਾਂ ਕਿੱਥੋਂ ਲਿਆਂਦਾ ਜੇ?
ਸੁਮਨ ਪਟਾ ਵੀ ਪਾ।
ਹਾਂ, ਸਾਡੇ ਕੋਲ ਅਮਰੀਕਾ ਬੁੱਲੀ ਕੁੱਤੀ ਹੈ ਤੇ ਅਮਰੀਕਾ ਨਹੀਂ ਪੈਟ ਬੋਲ ਆ।
ਹਾਂ, ਅੱਛਾ ਜੀ।
ਤੇ ਉਹ ਤੇਰੀ ਬੜੀ ਦੌੜਦੀ ਹੈ ਤੇ ਬੜਾ ਸ਼ੈਤਾਨੀਆਂ ਕਰਦੀ ਹੈ।
ਹੂੰ।
ਸਾਡੇ ਤੇ ਬੈੱਡਾਂ ਤੇ ਚੜ ਕੇ ਬਹਿ ਜਾਂਦੀ ਹੈ ਨਾਲ ਹੀ।
ਆਹੋ ਆਹੋ।
ਬੜਾ ਆਉਂਦਾ ਹੀ ਆ ਸੁੱਕਾ ਨੂੰ
ਕੱਲ ਕੱਢ ਕੇ
ਪਤਾ ਨਹੀਂ।
ਬਹੁਤ ਸੋਹਣਾ ਗਿਫਟ ਆ।
ਇਹ ਗੱਡੀ ਲੈ ਕੇ
ਕਿੰਨਾ ਸੋਹਣਾ ਡੌਗੀ ਡੌਗੀ। ਤੇ ਸ਼ੁਭ ਨੂੰ ਛਾਲਾਂ ਮਾਰ ਮਾਰ ਦਿਖਾਇਆ ਕਰੂਗਾ।
ਨਹੀਂ, ਉਹ ਪੇਚਕਸ ਨਾ ਖੋਲਣਾ।
ਨਾ।
ਜਦੋਂ ਬਹਿਣ ਬੂਹਣ ਡਿਆ ਪਿਆ ਫੇਰ ਖੇਡਿਆ ਕਰਨਾ ਉਹਨੇ।
ਪਹਿਲਾਂ ਗੱਡੀ ਲੈਣ ਲੱਗੇ ਸੀ ਕੋਈ ਵਧੀਆ ਜੀ।
ਹੂੰ।
ਕਹਿੰਦੇ ਉਹ ਗੱਡੀ ਲੈਣੀ
ਇਹ ਅਜੇ ਉਹਨੇ ਕਿਹੜਾ ਖੇਡਣਾ ਵਾ, ਅਜੇ ਟਾਈਮ ਲੱਗ ਜਾਣਾ।
ਅਜੇ ਕਿਹੜਾ ਉਹਨੇ ਖੇਡਣਾ।
ਖਿਡੌਣੇ ਤੇ ਅਜੇ ਮੈਂ ਵੇਖਿਆ ਸੀ ਲੈ ਕੇ ਦੇ ਦੀਆਂ।
ਕੋਈ ਨੀ ਲੈ ਆਇਆ ਕਰੀ ਖਿਡੌਣੇ ਨੂੰ, ਮੁੜ ਕੇ ਉਹਨੂੰ ਚਾਹੀਦੇ ਬਥੇਰੇ।
ਨਾ।
ਫੇਰ ਉਹਨੇ ਆਪ ਮੰਗਿਆ ਕਰੇ।
ਮੇਰਾ ਕਿ ਇੱਕ ਚੀਜ਼ ਉਹ ਤੇ ਹੈ, ਮੈਂ ਗਿਆ ਸੀ ਗੱਡੀਆਂ ਗੁੱਡੀਆਂ ਵੱਡੀਆਂ ਜਿਹੀਆਂ ਲਈ।
ਹੈਂ।
ਘੈਂਟ ਬੜੇ ਟਰੈਕਟਰ ਹੀ ਇੱਕ ਰਿਮੋਟ ਕੰਟਰੋਲ ਬੜਾ ਘੈਂਟ।
ਹੂੰ।
ਏਡਾ ਨੂੰ ਅਜੇ ਕਿੱਥੇ ਪਤਾ ਲੱਗਣਾ।
ਕੋਈ ਨੀ ਲੈ ਦਾਂਗੇ, ਸਭ ਕੁਝ ਲੈ ਦਾਂਗੇ, ਟੈਨਸ਼ਨ ਨਾ ਲੈ ਤੂੰ।
ਏਡਾ
ਅਜੇ ਪਰ ਉਹਨੇ ਖੇਡਣਾ ਨਹੀਂ ਨਾ।
ਹੂੰ।
ਉਦੋਂ ਕਿਹੜਾ ਪਤਾ ਲੱਗਣਾ।
ਮੁੜ ਕੇ ਜੋ ਮਰਜ਼ੀ ਲਈ ਆਈ, ਫੇਰ ਉਹਨੇ ਕਿਆ ਕਰਨਾ, ਹੋਣ ਦੇ ਬਸ।
ਹੁਣ ਬਾਹਰ ਚੱਲ ਜਾਣਾ ਮੁੜ ਕੇ ਜੋ ਮਰਜ਼ੀ ਤੇ।
ਤੈਨੂੰ ਉਹ ਲੈ ਕੇ ਦੇਵਾਂਗੇ ਨਾ ਗੱਡੀ ਦੂਜੀ, ਉਹ 10,000 ਵਾਲੀ ਗੱਡੀ ਲੈ ਕੇ ਦੇਵਾਂਗੇ।
ਆਹੋ, ਜੋ ਮਰਜ਼ੀ। ਤੂੰ ਬਾਹਰ ਚੱਲ ਜਾਣਾ ਵਾ, ਮੁੜ ਕੇ ਜੋ ਮਰਜ਼ੀ ਘੱਲੀ।
ਹਾਂ।
ਜੋ ਮਰਜ਼ੀ ਭਾਵੇਂ 50 ਵਾਲੀ ਘੱਲਦੀ।
ਉਦੋਂ ਨੂੰ ਇਹਨੇ ਤੁਰਨ ਡੈ ਪੈਣਾ ਵਾ।
ਹੂੰ।
ਉਹਨਾਂ ਨੂੰ ਹੋ ਜਾਣਾ ਗੁਰਵਰ ਜਿੱਡਾ।
ਉਹਨੇ ਆਪ ਹੀ ਫੋਨ ਕਰਦਿਆ ਕਰਨਾ, ਆਹ ਘੱਲ ਤੇ ਉਹ ਘੱਲ।
ਬਾਹਰੋਂ ਤੇ ਆਈਫੋਨ ਹੀ ਆਊਗਾ।
ਫੋਨ ਹੀ ਅਜੇ ਦੇਣਾ ਇਹਨੂੰ। ਫੋਨ ਐਡੀ ਛੇਤੀ ਨਹੀਂ ਦੇਣਾ ਇਹਨੂੰ।
ਫੋਨ ਨਹੀਂ ਮੈਂ ਘਲਾ ਨਾ ਉਦਾਂ ਵੀ ਗੇਮਿੰਗ ਵਾਲਾ।
ਫੋਨ ਜਿੱਦਾਂ ਤੁਹਾਨੂੰ ਨਹੀਂ ਨਾ ਦਿੱਤੇ, ਤੁਹਾਨੂੰ ਲੇਟ ਦਿੱਤੇ, ਇਹਨੂੰ ਵੀ ਨਹੀਂ ਦੇਣਾ ਫੋਨ।
ਹੁਣ ਤੇ ਥੋੜਾ ਗਜਾਉਣਾ।
ਨਾ ਨਾ, ਫੋਨ ਤੇ ਨਹੀਂ ਗਜਾਉਣਾ ਇਹਨੂੰ।
ਗੰਦੀਆਂ ਆਦਤਾਂ ਨਾ ਗਜਾ ਦਿਓ ਕੋਈ।
ਨਾ ਨਾ,
ਸੋਹਣੀਆਂ ਸੋਹਣੀਆਂ ਆਦਤਾਂ ਪਾਇਓ।
ਸੋਹਣੀਆਂ ਪਾਵਾਂਗੇ ਇਹਨੂੰ।
ਗੁਰਵਰ ਵਾਂਗੂ ਨਾ ਪਤਲਾ ਜਿਹਾ ਰੱਖਿਓ।
ਆਹ। ਵੇਖ ਲੈ ਇਸ ਤਰ੍ਹਾਂ ਹੁਣ ਚੁੱਕ ਕੇ ਤੂੰ।
ਹੁਣ ਹੋ ਗਈ ਤਿਆਰੀ ਜਾਣ ਦੀ।
ਚਾਬੀ ਚੁਬੀ ਵੇਖ ਲਓ ਕੋਈ
ਹਸਪੀਟਲ ਤੋਂ ਛੁੱਟੀ।
ਬਾਬੇ ਦੀ ਕਿਰਪਾ ਸਾਨੂੰ ਛੁੱਟੀ ਮਿਲ ਗਈ ਆ ਤੰਦਰੁਸਤੀ।
ਆਹੋ।
ਸੋਨੀ ਨੂੰ ਲੈ
ਹੁਣ ਕਾਕੇ ਜੀ ਜਾ ਰਹੇ ਆਪਣੇ ਘਰ।
ਸੁੱਖ ਰੱਖੇ ਮਹਾਰਾਜ, ਸਰਬੱਤ ਦਾ ਭਲਾ।
ਆਹੋ।
ਬਾਈ ਕੋਈ
ਹਮ।
ਠੀਕ।
ਆ ਬਣ ਗਈ ਕਿ
YouTube ਤੇ ਵੇਖਿਓ।
ਆ ਵੀਰ ਹੋਣੀ ਇਹ ਵੇਂਦੇ ਆ। ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਸਾਥ ਦਿੱਤਾ ਤੁਸੀਂ।
ਮਿਹਰਬਾਨੀ ਤੁਹਾਡੀ।
ਆਹੋ।
ਤੁਹਾਡੀ ਵੀ ਬਹੁਤ, ਤੁਸੀਂ ਵੀ ਸਾਨੂੰ ਚੰਗੇ ਭੈਣ ਭਰਾ ਮਿਲੇ ਜੇ, ਚੰਗੀਆਂ ਤੁਹਾਡੀਆਂ ਗੱਲਾਂ ਬਾਤਾਂ, ਚੰਗਾ ਸਾਡਾ ਪ੍ਰੇਮ ਤੁਹਾਡੇ ਨਾਲ ਬਣਿਆ ਰਿਹਾ ਹੈ ਕਿ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ। ਹਾਂਜੀ ਹਾਂਜੀ। ਨਹੀਂ, ਤੁਸੀਂ ਵੀ ਬੜਾ ਸਾਥ ਦਿੱਤਾ ਤੁਹਾਡਾ।
ਮੇਰੇ ਕੋਲ ਹੀ।
ਤੇ
ਮੰਮੀ ਨੂੰ ਹੁਣ ਫੜਾਇਆ ਮੈਂ ਅੱਜ ਗੱਲ
ਆ ਹੁਣ
ਸਟਾਫ ਸਾਰਾ ਵਧੀਆ,
ਕਰਨ ਡਿਆ ਸੀ।
ਭੂਆ ਦਾ ਫੋਨ ਆਉਣਾ ਤੈਨੂੰ, ਮੈਂ ਹੁਣ ਫੜਾਇਆ ਯਾਰ।
ਸਾਰਾ ਸਟਾਫ ਵਧੀਆ ਹਸਪੀਟਲ ਦਾ।
ਆਏ ਮੇਰੇ ਹੱਥ 'ਚ। ਇਹਦੀ ਸਾਡੀ ਫੋਟੋ ਲਾ ਦੇਣੀ।
ਸਾਡੀ ਫੋਟੋ ਲਾਉਣ ਡਿਆ ਤਾਂ ਇੱਥੇ ਡਿਆ ਵਿੱਚ ਗੱਲਾਂ ਕਰ।
ਹਾਂਜੀ, ਇਹ ਵੀਡੀਓ ਆਉਣੀ YouTube ਤੇ ਤੁਹਾਡੇ।
ਅੱਛਾ।
ਹਾਂਜੀ ਹਾਂਜੀ। ਚਲੋ ਚੰਗਾ ਜੀ ਫਿਰ ਹੈਂ। ਹੁਣ ਸਾਡੀ ਹੋ ਗਈ ਤਿਆਰੀ ਤੇ ਹੁਣ ਕਾਕੇ ਦੀ ਮੰਮੀ ਜਾਂਦੀ ਰੇਹੜੀ ਜੀ ਤੇ।
ਪਿੱਛੇ ਨੂੰ ਠੂੰ ਕਰਦੀ।
ਆਹ ਕਾਕੇ ਦਾ ਬਾਈ ਵੱਡਾ। ਨਹੀਂ, ਮੈਡਮ ਤਾਂ ਡਰ ਹੀ ਗਏ ਆ ਤੇ। ਨਹੀਂ ਨਹੀਂ, ਇਹ ਮੈਡਮ ਨੇ ਵੀ ਸਾਡਾ ਬੜਾ ਸਾਥ ਦਿੱਤਾ, ਹਰ ਵਕਤ ਆਉਂਦੇ ਰਹੇ ਆ ਫੇਰਾ ਮਾਰਨ, ਬੜੀ ਕੇਅਰ ਕੀਤੀ ਇਹਨਾਂ ਨੇ ਵੀ। ਹਾਂਜੀ।
ਚਲੋ ਠੀਕ ਹੈ, ਓਕੇ।
ਹਾਂਜੀ, ਚੰਗਾ ਜੀ ਫਿਰ, ਓਕੇ।
ਸਲਾਹਾਂ ਦੇਣ ਵਾਸਤੇ।
ਬਸ ਵੇਖੋ ਕਾਕੇ ਦਾ ਸਵਾਗਤ ਕੀਤਾ।
ਬਸ ਕਦੀ ਮਾਣ ਨਹੀਂ ਕੀਤਾ।
ਮਾਣ ਹੀ ਨਹੀਂ ਕੀਤਾ ਆਹ।
ਮੈਂ ਕਦੀ ਮਾਣ ਨਹੀਂ ਕੀਤਾ।
ਆਹ ਮੇਰੇ ਵੀਰਾਂ ਨੇ ਕੀਤੀ ਸਜਾਵਟ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਕਾਕਾ ਦਾ ਸਵਾਗਤ ਇੰਨਾ ਵਧੀਆ ਕਰਨ ਲਈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ।
ਲਿਆਓ ਹੁਣ ਮੈਨੂੰ ਦਓ ਯਾਰ।
ਕੋਈ ਗੱਲ ਨੀ, ਕੋਈ ਗੱਲ ਨੀ।
ਚਾਚੂ, ਐਸ ਲਿਖਿਆ ਹੀ, S for Sonu, S for Suman, S for Shubhdeep.
ਹੈਂ, Shubhdeep.
ਤੇ ਉੱਧਰ ਵੇਖ, ਐਸ ਦਾ ਕੀ ਹਾਲ ਬਣ ਗਿਆ, ਐਸ ਦਾ ਕੀ ਹਾਲ ਬਣ ਗਿਆ।
ਓ ਨਿਕਲ ਗਿਆ ਹਵਾ ਵਿੱਚ।
ਦੋ ਵਿੱਚੋਂ ਨਿਕਲ ਗਿਆ।
ਇਹ ਪੜ ਲੱਥ ਗਈ।
ਵੀਰਾ ਵੇ।
ਬਹੁਤ ਵਧੀਆ।
ਮਾਈ ਗॉड।
ਕੀ?
ਐਡਾ ਭਲਵਾਨ।
ਆਹੋ, ਇਹ ਮੇਰਾ ਭਲਵਾਨ ਗੁੱਗੂ ਅੱਜ ਘਰ ਆ ਗਿਆ।
ਇਹਨੂੰ ਉਠਾਓ, ਇਹਨੂੰ ਵਿਖਾਓਗੇ?
ਅਜੇ ਇੱਕ ਦਾ
ਵੇਖ।
ਆਪਣਾ ਘਰ ਵੇ।
ਪਤਾ ਨਹੀਂ, ਵੇਖ, ਪਤਾ ਨਹੀਂ।
ਵਾਹ, ਉਹ ਫੁੱਫੜੀ ਕੇਕ ਲੈ ਕੇ ਆ ਗਈ।
ਉਹ ਕੱਢਿਆ ਮੈਨੂੰ।
ਮੰਮਾ ਫੜਾਇਓ।
ਕਿੰਨੂੰ ਕਾਕੇ ਨੇ ਕੰਬਲ ਫੜ ਲਿਆ।
ਖੋਲ ਕੇ।
ਨਹੀਂ, ਇਹ ਤਾਂ ਸਹੀ ਆ।
ਨਹੀਂ ਨਹੀਂ।
ਓਏ।
ਧੰਨਵਾਦ ਜੀ ਜਨਾਬ ਤੁਹਾਡਾ।
ਨਹੀਂ ਨਹੀਂ।
ਬਹੁਤ ਬਹੁਤ।
ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤੇ?
ਕੋਈ ਕਮੀ ਪੇਸ਼ੀ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸਜਾਵਟ ਕੀਤੀ।
ਆ ਡੈਕੋਰੇਸ਼ਨ ਵੇਖ ਕੇ ਮੂੰਹ ਕਿੱਦਾਂ ਦਾ ਬਣਾਉਂਦਾ ਵਾ।
ਬਹੁਤ ਵਧੀਆ, ਬਹੁਤ ਵਧੀਆ।
ਚੱਲ ਮਾਰੀ ਦੇ ਚਾਚਾ ਭਗਾਣੇ ਦਾ ਇਹ ਮੂੰਹ ਬਣਾਈ।
ਚੁੱਕ ਤੇ ਕਰ, ਤੂੰ ਬਾਅਦ ਚ ਕਰ। ਹੈਲੋ। ਤੂੰ ਰੁਕ ਜਾ ਸੋਨੇ, ਸੁਣ, ਰੁਕ ਜਾ। ਗੁਰਵਰ ਕਾਟੂਗਾ ਨਾਲ ਚਾਚੀ ਕੱਟੂ।
ਕੱਟਿਆ ਜਾਊ ਕੇਕ।
ਮੈਂ ਵੀ ਨਾਲ ਕੱਟੂ, ਮੈਂ ਵੀ ਨਾਲ ਕੱਟੂ।
ਤੁਸੀਂ ਕੱਟੋ, ਸਾਰੇ ਕੱਟੋ ਤੁਸੀਂ।
ਸਾਰੇ ਸਾਰੇ ਬੱਚੇ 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 ਕੱਟਣ।
ਹਾਂ, ਤੁਸੀਂ ਕੱਟੋ। ਗੁਰਵਰ ਕਿੱਥੇ? ਗੁਰਵਰ ਨੂੰ ਵੀ ਚੜਾ ਲਾ,
ਗੁਰਦੁਆਰਾ ਵੀ ਲੱਗ ਗਏ।
ਕਹਿੰਦਾ ਮੈਂ ਕੱਟਦਾ।
ਗੁਰਵਰ ਨੂੰ ਵੀ ਚੜਾ ਲਾ ਨਾਲ।
ਉਹ ਉੱਪਰ ਬਿਠਾ ਦੋ ਨਾ ਸਾਈਡ ਤੇ।
ਉੱਥੇ ਇੱਥੇ ਇੱਥੇ ਚੜਾ
ਸੈਂਡਲ ਪਾਏ ਉਹਨੇ, ਇੱਥੇ ਕੱਟ ਦੇਣਾ।
ਕੋਈ ਨਹੀਂ, ਫੇਰ ਕੀ ਆ, ਸੈਂਡਲ ਲਾ ਦੇ, ਸੈਂਡਲ ਲਾਉਂਦੇ ਆ ਕਿੰਨਾ ਟਾਈਮ ਹੋ ਗਿਆ।
ਲਾ ਲੈਂਦੇ ਸੈਂਡਲ ਫੇਰ ਕੀ ਪਾਏ ਸੈਂਡਲਾਂ ਨੂੰ ਕੀ ਲੱਗਾ ਵਾ। ਕੋਈ ਨਹੀਂ, ਕੋਈ ਨੀ, ਦਬਕਾ ਨਹੀਂ ਮਾਰਨਾ।
ਯਾਰ।
ਸੁਮਨ ਦੇ ਦੁੱਧ ਕਾਕੇ ਨੂੰ।
ਹੈਪੀ ਬਰਥਡੇ ਕਿਹਦਾ ਵਾ?
ਬੀਬੀ ਰੁਕ ਜਾ।
ਚਲੋ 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 ਚਲੋ, ਕੱਟੋ।
ਹੈਪੀ ਬਰਥਡੇ ਕਾਕੇ ਦਾ, ਹੈਪੀ ਬਰਥਡੇ ਨਾ।
ਚਾਚੀ ਦਾ ਵੀ ਹੱਥ ਲਵਾ ਲਾ।
ਆਹ
ਉਹ ਆ ਵੀ ਬਣਾਉਣਾ ਜਾਂ ਕੇਕ ਕੱਟਦਾ ਬਣਾਉਣਾ।
ਹੂੰ ਨਹੀਂ, ਉਹਨਾਂ ਨੂੰ ਕੱਟ ਲੈ, ਨਿਆਣੇ ਕੱਟਦੇ ਆਪੇ।
ਲੱਖ ਲੋ ਸਹੀ ਤੂੰ।
ਕੋਈ ਗੱਲ ਨਹੀਂ, ਸਾਰੇ ਉਹ ਉਹਨਾਂ ਨੇ ਕੱਟ ਲੈਣਾ।
ਸਾਡੇ ਜਾਣ ਤੋਂ ਪਹਿਲਾਂ ਦਾ ਦੁੱਧ ਦਿੱਤਾ ਤੇ ਘੰਟਾ ਸਾਨੂੰ ਡੇਢ ਆ
ਆ ਨੀਵਾ ਜਾ ਕੇ ਕੱਟ।
ਤੁਸੀਂ ਖਲੋ, ਸਾਰੇ ਜਾਣੇ ਕੱਟੋ ਤੁਸੀਂ।
ਗਿਆ ਰਾਹ 'ਚ।
ਮੈਨੂੰ ਤੁਸੀਂ ਕੱਟੋ, ਮੈਨੂੰ ਤਾਂ ਕੱਟ ਤੂੰ।
ਹੂੰ।
ਚੱਲ ਕੱਟ ਦੇ, ਕੱਟ ਦੇ।
ਚਾਚੀ, ਤੁਸੀਂ ਵੀ ਆਓ ਨਾ। ਚੱਲ ਗੁਰੂ।
ਚਲੋ ਕੱਟੋ ਸਾਰੇ। ਕੱਲ ਗੁਰਵਰ ਕੱਟ ਦੋ।
Welcome.
Welcome.
ਇਹ
ਚਲੋ ਜੀ, ਘਰ ਆਏ।
ਇਹ ਚਾਲ ਜੀ।
ਚਲੋ ਜੀ।
Happy birthday, happy birthday.
Birthday, happy birthday, happy birthday, happy birthday.
ਚਲੋ ਹੁਣ ਮੈਂ ਉੱਥੋਂ ਪਾ ਕੇ ਲਿਆਉਣੀ ਆ।
ਉੱਥੇ ਲਾ ਜਾ ਤੇ ਪਲੇਟ 'ਚ ਪਾ ਦੇ।
ਹੁਣ ਉੱਥੋਂ ਪਾ ਕੇ ਲਿਆਉਣੀ ਸੁਮਨੀ ਤੇ ਏਦਾਂ ਖਿਲਰਨਾ ਹੀ।
ਦੋ ਨਾ ਲਈ ਥੋੜੀ ਇੱਥੇ।
ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ, ਤੁਸੀਂ ਇੰਨਾ ਵਧੀਆ ਸਵਾਗਤ ਕੀਤਾ।
ਮੈਂ ਕਾਕੇ ਦਾ ਬੈਗ ਲਿਆ।
ਆ ਵੀ ਲੈ ਜਾਓ।
ਕਿਉਂ ਅਮਰਤ?
ਧੰਨਵਾਦ ਕਾਹਦਾ ਅਸੀਂ ਕਾਕੇ ਲਈ ਕੀਤਾ ਕਿ
ਆਹੋ।
ਅਸੀਂ ਆਪਣੇ ਭਤੀਜੇ ਲਈ ਕੀਤਾ ਤੇ।
ਚੱਲ ਕਾ ਨਹੀਂ, ਉਹ ਤੇ ਹੈ ਵਾ ਪਰ
ਇਹ ਸਵਾਗਤ ਆ ਕਾਕੇ ਦਾ ਤੇ ਉਹਦੀ ਮਾਂ ਦਾ।
ਆਹੋ, ਨਹੀਂ ਕਾਕੇ ਨੇ ਵੀ ਤੇ ਕਹਿਣਾ ਸੀ ਨਾ ਧੰਨਵਾਦ, ਮੈਂ ਉਹਦੇ ਹਿੱਸੇ ਦਾ ਕਿਹਾ ਵਾ।
ਆਹੋ।
ਮੈਂ ਕਿਹਾ ਕਾਕੇ ਦੇ ਹਿੱਸੇ ਦਾ ਮੈਂ ਕਿਹਾ ਧੰਨਵਾਦ।
ਅੱਛਾ ਠੀਕ ਆ।
Thank you.
ਹੋਰ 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 ਮਾਸਾ ਕੁ ਹੱਥ ਮੇਰੇ ਨੂੰ ਹੋਰ ਲਾ।
Welcome.
ਚਲੋ ਜੀ।
ਉਹ ਕਾਕਾ ਕਿਹਦਾ ਵਾ?
ਕਾਕਾ ਕਿਹਦਾ ਆ?
ਕੀ ਕਰਨਾ?
ਸਾਡਾ।
ਹੈਪੀ ਟੂ you.
ਆ ਹੈਪੀ ਟੂ you ਕਰੀਏ।
ਉਹ ਤੇ ਕੀਤਾ ਨਹੀਂ।
Happy to you ਕਰੀਏ, Happy to you ਕਰੀਏ।
Happy to you.
ਚਲੋ ਕਰ ਦੋ।
Happy to happy to you to you.
ਹੈਪੀ ਟੂ you ਕਰ ਤੂੰ ਵੀ, happy to you ਤੂੰ ਵੀ ਕਰ ਦੇ।
ਕਰੋ।
Happy to you.
ਆਜਾ ਆ ਕਰੀਏ ਹੈਪੀ ਟੂ you, ਆਜਾ ਆ ਜਾ ਕਰੀਏ।
Happy happy.
ਇਹ ਵੇਖੋ ਡੈਕੋਰੇਸ਼ਨ।
ਬਹਿ ਜਾਓ ਸਾਹਿਬ।
ਇੱਥੇ ਕੁਰਸੀਆਂ ਲਿਆ, ਇੱਥੇ ਕੁਰਸੀਆਂ ਲਿਆ, ਕੁਰਸੀਆਂ ਲੈ ਆ,
ਹੂੰ
ਕਾਕਾ ਬਹੁਤ ਸੋਹਣਾ ਨਾ।
ਹੈਂ।
ਕੁਰਸੀਆਂ ਲੈ ਆ।
ਕਾਕਾ ਸਮਰੀਤ ਤੋਂ ਵੀ ਸੋਹਣਾ ਹੈ ਹਨਾ? ਕਾਕਾ ਸਮਰੀਤ ਤੋਂ ਵੀ ਸੋਹਣਾ ਹੈ ਹਨਾ?
ਮਾੜਾ ਜਿਹਾ ਚਲਾ।
2 ਨੰਬਰ ਤੇ ਕੀਤਾ।
ਉਹ ਤਾਂ ਮਾੜਾ ਜਿਹਾ ਚਲਾ।